ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗ੍ਰੈਂਡ ਕੈਰੋਂ ਤੋਂ ਦੋਸਤੋ ਤੁਸੀਂ ਬਿਲਕੁਲ ਟਰਨ ਲੈਣੀ ਹੈਗੀ ਆ, ਬਿਲਕੁਲ ਸੱਜੇ ਹੱਥ ਮੁੜ ਕੇ ਬਿਲਕੁਲ ਬਾਈ Satnam ਸਿੰਘ ਹੋਰਾਂ ਦੀਆਂ ਬਾਈਕਾਂ ਘਰ ਤੁਸੀਂ ਵਿਜ਼ਿਟ ਕਰ ਸਕਦੇ ਹੋ। Satnam ਸਿੰਘ ਓਨਰ ਆ ਦੋਸਤੋ, ਤੇ ਅੱਜ ਵੀਡੀਓ ਆਪਾਂ 15 ਅਗਸਤ ਨੂੰ ਬਣਾ ਰਹੇ ਹਾਂ, ਠੀਕ ਆ ਜੀ। ਤੇ ਪਸ਼ੂ ਅੱਜ ਤੁਹਾਨੂੰ ਚਾਰ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਹੋਣਗੀਆਂ ਦੋਸਤੋ ਸੋਏ ਸੋਏ ਨਗ ਨੇ, ਬਾਕੀ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ ਗੱਭਣ ਆ ਤਿਆਰੀ ਦੇ ਵਿੱਚ ਆ। ਸੋ ਪੂਰੀ ਡਿਟੇਲ ਆਪਾਂ ਬਾਈ Satnam ਤੋਂ ਲੈ ਲੈਂਦੇ ਆ। ਪਸ਼ੂ ਜਿਹੜਾ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੁੰਦੀ ਹੈ ਵੀ ਆਪਦੀ ਨਰਕ ਪਰਖ ਖਰੀਦੇ ਗਏ ਪਸ਼ੂ ਦੀ ਆ ਤਸੱਲੀ ਜ਼ਰੂਰ ਕਰ ਲਿਆ ਕਰੋ ਘਰ ਵਿਜ਼ਿਟ ਕਰਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ Satnam, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ ਭਰਾ ਜੀ?
ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ ਆ। ਅੱਛਾ ਬਾਈ Satnam, ਅੱਜ ਪਸ਼ੂ ਚਾਰ ਵਿਕਾਊ ਆ ਤੇ ਤਿੰਨ ਵਹਿੜਾਂ ਜੀ, ਇੱਕ ਮੱਝ ਆ ਗਈ ਹੈ।
ਹਾਂਜੀ, ਚਾਰ ਵੀਰ ਜੀ, ਤਿੰਨ ਵਹਿੜਾਂ, ਇੱਕ ਮੱਝ। ਹਾਂਜੀ ਹਾਂਜੀ ਹਾਂਜੀ, ਸੂਈਆਂ ਇੱਕ ਗੱਭਣ ਆ ਤੇ ਇੱਕ ਤੋਕੜ ਗੱਭਣ, ਇੱਕ ਤਾਜ਼ੀ ਹੈ ਜੀ।
ਵਹਿੜਾਂ ਸਾਰੀਆਂ ਸੂਈਆਂ ਸਵਾਈਆਂ ਹੀ ਆ। ਠੀਕ ਹੈ ਜੀ।
ਹਾਂਜੀ
ਇੱਕ ਤੋਕੜ ਗੱਭਣ ਵੀ ਨਾਗ ਫੇਰ ਆ ਗਿਆ।
ਹਾਂਜੀ, ਮਿਲ ਗਈ ਛੋਟੇ ਭਾਅ ਦੀ, ਮੈਂ ਚੱਲ ਲੈ ਲੈਣੀ।
ਆ ਚਲੋ ਜੀ, ਕਿਉਂਕਿ ਗਾਹਕ ਭੈਣ ਭਰਾ ਹਰ ਇੱਕ ਤਰ੍ਹਾਂ ਦਾ
ਉਸ ਤੋਂ ਬਾਅਦ ਹਾਂਜੀ, ਭੈਣ ਭਰਾ ਮੰਗਦੇ ਤੋਕੜ ਗੱਭਣ ਦਾ ਗਾਹਕ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਹਾਂਜੀ
ਤੇ ਪਹਿਲੇ ਨੰਬਰ ਤੇ ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰੀਏ ਜੀ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਝੋਟੀ ਦਾ।
ਦੂਜਾ ਸੂਆ।
ਹਾਂਜੀ, ਦਿਨ ਦੋ ਚਾਰ ਖੜਦੀ ਜੇ, ਬਾਕੀ ਸਾਫ ਸੁਥਰੀ ਬਹੁਤ ਕਰਮਾਂ, ਠੰਡੀ ਵੇਖੋ, ਇਹ ਦੇਖੋ
ਲਓ ਜੀ, ਦੂਜਾ ਸੂਆ ਦੋਸਤੋ ਸੋਹਣੀ ਆ, ਠੀਕ ਆ। ਝੋਟੀ ਗਿਣ ਲਿਓ ਜੇ, ਠੀਕ ਆ, ਮੱਝ ਗਿਣ ਲਿਓ।
ਗਾਂ ਹੀ ਆ ਕਿ ਮੈਂ ਕਦੀ।
ਤੇ ਸੀਲ ਸਾਊ ਪੂਰੀ ਆ, ਠੀਕ ਆ।
ਹਾਂ,
ਤੇ ਦਿਨ ਕਿੰਨੇ ਕੁ ਲੈਂਦੀ ਆ ਜੀ?
ਦਿਨ ਵੀਰ ਜੀ ਪੰਜ ਚਾਰ ਲੈ ਜਾਊ ਮੇਰੇ ਹਿਸਾਬ
5-4 ਦਿਨ ਲੈ ਜੂਗੀ ਭਰਾਵੋ। ਬਾਕੀ ਆ ਮੂੰਹ ਮੱਥੇ ਤੋਂ ਆ, ਫੇਸ ਕੁਆਲਿਟੀ ਵੇਖ ਲਓ, ਸਿੰਗਾਂ ਦੀ ਬਣਤਰ ਤੇ ਕੱਦ ਕਾਠ ਪੂਰਾ ਵੱਡਾ, ਠੀਕ ਹੈ ਜੀ। ਸੋਹਣੇ ਕੱਦ ਕਾਠ ਦੀ ਆ ਤੇ ਲੇਵਾ 2-4 ਦਿਨਾਂ ਦੇ ਵਿੱਚ ਹੋਰ ਬੇਸ਼ੱਕ ਤਿਆਰ ਕਰੂਗੀ।
ਬਣੂ ਬਣੂ ਮੈਂ ਬਹੁਤ ਜ਼ਿਆਦਾ।
ਆ ਲਓ, ਠੀਕ ਆ। ਹਾਈਟ ਕੱਦ ਦੀ ਗੱਲ ਕਰੀਏ ਤਾਂ ਦੋਸਤੋ ਬੇਸ਼ੱਕ ਵੱਡੀਆਂ ਮੱਝਾਂ 'ਚ ਗਿਣਤੀ ਕਰ ਲਿਓ, ਮੀਡੀਅਮ ਤੋਂ ਪਲੱਸ ਜਿਹੜੀ ਹਾਈਟ ਆ। ਮੈਂ ਚੰਗੀ ਆ, ਅਡਰ ਕੁਆਲਿਟੀ ਕਾਫੀ ਸੋਹਣੀ, ਚੌਰਸ ਲੇਵਾ, ਥਣ ਥੁਣ ਪੂਰਾ ਮੁੱਠੀ ਵਾਲਾ ਤੇ ਫੇਸ ਕੁਆਲਿਟੀ ਚੰਗੀ ਆ, ਠੀਕ ਆ। ਪਤਲੇ ਪਿੰਡੇ ਦੀ ਆ, ਬਿਲਕੁਲ ਚਮੜੀ ਵੇਖੀ ਆ ਤਾਂ ਬਿਲਕੁਲ ਪਤਲੀ ਚਮੜੀ। ਆਹ ਦੇਖੋ ਜੀ, ਠੀਕ ਆ, ਬਟਨਾਂ ਵਾਲਾ ਲੇਵਾ ਹੈ ਜੀ।
ਹਾਂਜੀ, ਬਟਨ ਵਾਲਾ
ਹਾਂ ਠੀਕ ਆ, ਮੋਰਾ ਬਰੀਡ ਦੇ ਵਿੱਚ ਹੀ ਬੇਸ਼ੱਕ ਦੋਸਤੋ ਆ ਜਾਂਦੀ ਹੈ, ਠੀਕ ਆ। ਬਰੀਡ ਵਾਈਜ਼ ਵੇਖੀਏ ਤਾਂ ਕੁਝ ਕੁ ਜਿਹੜੇ 1.5 2 ਇੰਚ ਕੁਝ ਕੁ ਵਾਲ ਜਿਹੜੇ ਵਾਈਟ ਮਿਲਣਗੇ ਪੂਛ ਦੇ ਉੱਪਰ, ਬਾਕੀ ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ਼।
ਥਾਣੇ ਮੁੱਠੀ ਵਾਲਾ ਲੱਗਾ,
ਹਾਂਜੀ ਹਾਂ, ਨਹੀਂ ਨਹੀਂ, ਕਾਫੀ ਸੋਹਣਾ।
ਥਾਣੇ ਮਾ ਮੁੱਠੀ ਵਾਲਾ ਲੱਗਾ ਬਹੁਤ ਸੋਹਣਾ। ਫੇਸ ਫੂਸ ਵੇਖੋ,
ਕੀ ਮੁੱਲ ਕਰਦੇ ਪਏ ਆ ਜੀ?
ਮੁੱਲ ਵੀਰ ਜੀ ਵੇਖ ਲਓ ਜਿੱਡੀ ਮੈਂ ਉਦੋਂ ਭਾਵੇਂ ਇੱਕ ਦਸ ਹੀ ਮੰਗ ਲਈਏ, ਪਰ ਆਪਣੇ ਕੋਲ ਕੰਮ ਨਹੀਂ ਤੁਹਾਨੂੰ ਪਤਾ।
ਆਹਾ, ਅੱਛਾ ਜੀ,
ਆਪਾਂ 85,000 ਦੀ ਮੈਂ ਦੇ ਦਾਂਗੇ।
85,000 ਦੀ।
ਹਾਂਜੀ।
ਲਓ ਜੀ, 85,000 ਦੀ। ਇਹਦੇ ਅੱਗੇ ਵੀ ਕਿਸੇ ਵੀਰ ਨੇ ਵਪਾਰ ਦੀ ਲਾਈਨ ਦੇ ਵਿੱਚ ਵੀ ਖਰੀਦਣੀ ਤੇ ਨਫਾ ਵੀ ਦੇ ਸਕਦੀ ਹੈ।
ਮੈਂ ਨਫੇ ਵਾਲੀ ਬਹੁਤ ਜ਼ਿਆਦਾ ਚੰਗੀ ਮੈਂ।
ਠੀਕ ਹੈ, ਨਫੇ ਵਾਲੀ ਆ ਮੈਂ ਤਾਂ ਬਰੀਕੀ ਹੈ ਵੀ, ਚਮੜੀ ਬਹੁਤ ਜ਼ਿਆਦਾ ਬਰੀਕ ਹੈ ਦੋਸਤੋ, ਤੇ ਥਣ ਲੇਵਾ ਬਹੁਤ ਜ਼ਿਆਦਾ ਸਾਫ਼ ਆ ਵੇ।
ਬਰੀਕੀ ਬਰੂਕੀ ਵੇਖੋ ਫਿਰ। ਦੁੱਧ ਵੀ ਕਰਮਾਈ ਨੇ ਪਹਿਲੇ ਸੂਏ 12-13 ਕਿਲੋ ਭਰਿਆ।
ਅੱਛਾ ਜੀ, ਲਓ ਵੀ ਠੀਕ ਆ।
ਹਾਂਜੀ। ਬਾਕੀ ਠੰਡੀ ਆ।
ਸਭ ਤੋਂ ਵੱਡੀ ਗੱਲ ਆ ਵੀ ਪਸ਼ੂ ਸੀਲ ਸਾਊ ਬਹੁਤ ਜ਼ਿਆਦਾ, ਠੰਡੀ ਧੀਰੀ ਆ, ਤੇ ਥਣ ਥੁਣ ਪੂਰਾ ਚੰਗਾ।
ਬਣੂਗੀ
ਆ ਵੇ 85 ਦੀ ਹਾਂ ਨਾ ਹੈ ਜੀ।
ਹਾਂਜੀ ਹਾਂਜੀ।
ਬਾਕੀ ਛੋਟ ਛੱਪੇ ਤੋਂ ਹੁੰਦੇ ਰਹਿੰਦੇ ਆ ਮੌਕੇ ਤੇ।
ਛੋਟ ਕਰਾਂਗੇ ਭੈਣ ਭਰਾ, ਚਲੋ ਛੋਟ ਤੇ ਜਿੰਨੀ ਵੀ ਹੋਊ ਕਰਾਂਗੇ।
ਜ਼ਰੂਰ ਜ਼ਰੂਰ।
ਹਾਂਜੀ
ਤੇ ਇਸ ਤੋਂ ਬਾਅਦ ਭਾਈ Satnam ਆ ਆ ਗਈ ਆਪਣੇ ਕੋਲ ਅੱਗੇ ਲਾਲ ਵਹਿੜ ਆ ਗਈ।
ਹਾਂਜੀ ਹਾਂਜੀ। ਇਹ ਵੀ ਜੀ, ਹਾਂਜੀ, ਜਰਸੀ ਕ੍ਰੋਸ ਆ ਗਈ ਜੀ।
ਇਹ ਕ੍ਰੋਸ ਹੀ ਆ ਗਈ, ਜਰਸੀ ਕ੍ਰੋਸ ਹੀ ਆ। ਲਓ, ਸੂਈ ਸਵਾਈ ਆ ਬਿਲਕੁਲ, ਇਹ ਰਾਤ ਦੀ ਸੂਈ ਆ।
ਹਾਂਜੀ, ਇਹ ਵੀ ਜੀ ਰਾਤ ਦੀ ਸੂਈ ਆ। ਹਾਂਜੀ। ਇਹ ਜੇ ਜੁਰ ਐ ਓਕੇ ਆ।
ਅੱਛਾ ਜੀ, ਲਓ ਜੀ ਵੀ ਸੀਲ ਸਾਊ ਪੂਰੀ ਹੈ ਦੋਸਤੋ, ਤੇ ਰਾਤ ਹੀ ਸੂਈ ਆ।
ਬਾਕੀ ਠੰਡੀ ਠੰਡੀ ਬਹੁਤ ਆ। ਸੀਲ ਵੇਖੋ, ਆ ਵੇਖੋ, ਠੰਡੀ ਆ ਬਹੁਤ।
ਠੀਕ ਆ ਜੀ, 15 ਨੂੰ ਅੱਜ ਆਪਾਂ ਬਿਲਕੁਲ ਵੀਡੀਓ ਬਣਾ ਰਹੇ ਹਾਂ, 15 ਅਗਸਤ ਨੂੰ, ਤੇ ਰਾਤ ਹੀ ਸੂਈ ਆ। ਤੇ ਮਗਰ ਬੱਚਾ ਵੱਛਾ ਮੇਲ ਕਾਫਾ, ਗਿੱਲਾ ਨਾੜੂ ਬੱਚੇ ਦੇ ਬਿਲਕੁਲ ਨਾਲ, ਤੇ ਇੱਕ ਰੰਗ ਜਿਹੜਾ ਦੋਸਤੋ ਗੁੜ ਵਰਗਾ ਰੰਗ ਹੈ, ਬਿਲਕੁਲ ਲਾਲ ਵਹਿੜਾ।
ਅੱਛਾ ਜੀ।
ਦੂਜਾ ਨਾ ਦੂਜੇ ਸੂਏ, ਦੂਜੇ ਸੂਏ।
ਦੂਜੇ ਦੂਜੇ ਆ।
ਲਿਆਓ ਜੀ, ਠੀਕ ਆ, ਠੀਕ ਹੈ ਜੀ। ਬਾਕੀ ਥਣ ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਹਵਾਨੇ ਦੀ ਬਿਲਕੁਲ ਕੁਆਲਿਟੀ ਵੇਖੋ, ਮੁੱਠੀ ਥਣ ਤੇ ਸੂਹ ਦੇ ਵਿੱਚ ਆ ਪਸ਼ੂ। ਵੈਸੇ ਰਾਤ ਹੀ ਸੂਈ ਆ ਦੋਸਤੋ, ਜੇਰ ਪ੍ਰੋਪਰ ਰਾਤ ਹੀ ਪੈ ਗਈ ਹੈ ਜੀ।
ਹਾਂਜੀ ਹਾਂਜੀ, ਜੇਰ ਪੈ ਗਈ, ਜੇਰ ਦੀ ਵੀਡੀਓ ਹੈਗੀ।
ਜੇਰ ਰਾਤ ਹੀ ਪੈ ਗਈ ਆ। ਰਾਤ ਪਈ ਜੇਰ ਦੀ ਜਿਹੜੀ ਦੋਸਤੋ ਵੀਡੀਓ ਆ ਉਹ ਵੀ ਮਿਲ ਜੂਗੀ ਤੁਹਾਨੂੰ। ਸੋ ਕਿਸੇ ਖਰੀਦਦਾਰ ਵੀਰ ਨੇ ਖਰੀਦਣਾ ਪਸ਼ੂ ਤੇ ਵੀਡੀਓ ਤੁਸੀਂ ਵੇਖ ਸਕਦੇ ਹੋ ਜੇਰ ਪਈ ਹੋਈ ਦੀ। ਸੋ ਬਾਕੀ ਥਣ ਥੁਣ ਵਿੱਥ ਵੁੱਥ ਵੇਖ ਲਓ, ਮੁੱਠੀ ਥਣ, ਮਗਰਲੇ ਥਣ ਸਾਈਜ਼ ਵਿੱਚ ਤੇ ਅਗਲੇ ਥਣ ਬਿਲਕੁਲ ਜਿਹੜੇ ਇੱਕ ਸਾਰ ਹੀ ਹੈ। ਠੀਕ ਹੈ,
ਗਾਈਆਂ ਚੰਗੀਆਂ ਰਾਤ ਹੀ ਚਲੋ ਕਰਮਾਂ ਦੀ ਸਵੇਰੇ ਮੈਂ 3 ਕਿਲੋ ਕੱਢੀ ਆ, ਉਹ ਥੋੜੀ ਸਿੱਧੀ ਸਿੱਧੀ ਆ।
ਹਾਂ ਹਾਂ, ਲਓ ਜੀ,
ਬੱਚਾ ਬੱਚਾ ਬਣਿਆ ਬਣੀ ਬੁਣੀ ਬਹੁਤ ਚੰਗੀ।
ਠੀਕ ਹੈ। ਤੇ ਮੁੱਲ ਦਾ ਭਾਈ Satnam ਕੀ ਕਰਤਾ?
ਮੁੱਲ ਵੇਖ ਲਓ, 45 ਮੰਗ ਲਈ
ਮੈਂ ਨਾ ਜਿੰਨਾ ਮੰਗਣ ਨੂੰ ਮੰਗ ਲਓ, ਪਰ ਲੈ ਦੇ ਦੀ ਇੱਕ ਰਾਹ ਦੇ ਦਿਓ ਵੀ ਇੱਥੋਂ ਤੱਕ ਜਿਹੜਾ ਹਾਂ ਨਾ ਹੋ ਜਾਊਗਾ।
ਵੀਰ ਜੀ, 40,000 ਦੀ ਦੇ ਦਾਂ।
40,000 ਦੀ।
ਹਾਂ ਚਲੋ ਹੁਣ ਜ਼ਿਆਦਾ ਭਾਵੇਂ 42 ਵੀ ਆ ਰਹੀ ਵੈਸੀ ਵੀਰ ਜੀ, ਚਲੋ ਆਪਾਂ ਜ਼ਿਆਦਾ ਨਹੀਂ। ਹਾਂਜੀ।
ਸੋ ਦੋਸਤੋ 45 ਡਿਮਾਂਡ ਆ, ਬਾਈ Satnam ਕਹਿੰਦਾ ਵੀ 42 ਵੀ ਕਹਿ ਸਕਦੇ ਆ ਵੀ ਲੈਣ ਦੇਣ, ਠੀਕ ਆ, ਪਰ 40,000 ਲੈਣ ਦੇਣਾ। ਠੀਕ ਹੈ ਜੀ, ਲੈ ਦੇ 40,000 ਆ, ਬਿਲਕੁਲ ਤਾਜ਼ੀ ਸੂਈ ਆ, ਬੇਫਿਕਰੀ ਆ, ਜੇਰ ਪ੍ਰੋਪਰ ਪੈ ਗਈ ਆ। ਵੀਡੀਓ ਵੇਖ ਸਕਦੇ ਹੋ, ਸੌਦਾ ਕਰ ਸਕਦੇ ਹੋ।
ਠੰਡੀ ਠੰਡੀ ਬਹੁਤ ਜ਼ਿਆਦਾ ਕਰਨਾ।
ਠੀਕ ਹੈ, ਤੇ ਕੁਝ 2.5-3 ਕਿਲੋ ਜਿਹੜੀ ਚਵਾਈ ਆ, ਕੱਢਿਆ ਦੁੱਧ ਬੌਲਾ ਜਿਹੜਾ ਦੋਸਤੋ ਕੱਢਿਆ ਹੋਇਆ।
ਰਾਤੀ ਸੂਈ, ਸਵੇਰੇ ਚ ਦੋ ਚੋਈਆਂ ਧਾਰਾਂ ਹੋਈਆਂ ਰਾਤੀ ਤੇ ਸਵੇਰੇ ਸੂਈ।
ਠੀਕ ਹੈ, ਲਓ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜਾ ਤੁਹਾਨੂੰ ਐਨੀਮਲ ਦਿਖਾਉਣਾ, ਇਹ ਗੱਭਣ ਜੀ, HF ਹੈਗੀ।
ਇਹ ਵੀਰ ਜੀ ਗੱਭਣਾ ਜੀ। ਹਾਂਜੀ, ਦੂਜੇ ਸੂਏ। ਹਾਂਜੀ, ਐਚਐਫ ਕ੍ਰੋਸ ਜੀ ਆ।
HF ਕੁਝ ਕੁ ਕ੍ਰੋਸ ਹੈਗਾ, ਪਰ ਕੱਦ ਕਾਠ ਪੂਰਾ ਹੈਗਾ, ਫੁੱਲ ਵੱਡੀ ਹੈ।
ਕੱਦ ਬਹੁਤ ਵੱਡਾ।
ਠੀਕ ਹੈ ਜੀ, ਲਓ ਜੀ, ਥਣ ਥੁਣ ਵੀ ਪਈ ਜਾਂਦਾ ਵੀ ਪੂਰਾ ਚੰਗਾ, ਮੁੱਠੀ ਥਣ।
ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਸੂਆ ਦੂਜਾ ਕਿ ਤੀਜੇ ਨੇ?
ਦੂਜਾ ਦੂਜਾ ਜੀ, ਦੂਜਾ ਖਾਸ ਜੀ।
ਤੀਜੇ, ਦੂਜੇ, ਦੂਜੇ ਸੂਏ।
ਹਾਂਜੀ, ਦੂਜੇ ਦੂਜੇ ਦੂਜੇ।
ਇਸ ਨੂੰ ਦੇਖੋ।
ਲਓ ਜੀ, ਠੀਕ ਆ, ਵਾਈਟ ਫੇਸ ਆ, ਚਿੱਟੇ ਮੂੰਹ ਵਾਲੀ ਹੈ।
ਹਾਂਜੀ, ਚਿੱਟੇ ਮੂੰਹ ਵਾਲੀ।
ਠੀਕ ਹੈ, ਦੂਜਾ ਸੂਆ, ਦਿਨ ਕੱਢ ਜੂ ਅਜੇ ਹਫਤਾ 8 ਦਿਨ।
ਦੇਣਾ ਹੱਥ ਤੇ ਲੈ ਜੀ ਵੀਰ ਜੀ। ਹਾਲੇ ਵੱਛੀ ਬਾਨੀ ਬੁਨੀ ਬਹੁਤ ਜ਼ਿਆਦਾ ਥੋੜੀ ਨਾ ਰਾਤ ਦੀ ਥੋੜਾ ਲੱਪਾ ਜਿਹਾ ਲਾਇਆ।
8 ਕੁ ਦਿਨ। ਆਹ ਜੀ,
ਥੋੜਾ ਮੈਂ ਬਾਕੀ ਗਲੋ ਮੂੰਹ ਚੱਪਣ ਟੱਪਣ ਬਹੁਤ ਖਾਂਦੀ।
ਠੀਕ ਹੈ ਠੀਕ ਹੈ ਠੀਕ। ਪੱਠਾ ਡੱਕਾ ਤਾਂ ਪੂਰਾ ਖਾਂਦੀ ਹੋਊਗੀ।
ਹਾਂ, ਉਧਰ ਖਾਂਦੀ ਆ, ਆਪਣੇ ਕੋਲ ਥੋੜਾ ਥੋੜਾ ਡੰਗਰ ਉਤਰਾ ਲਾਇਆ ਨਾ।
ਠੀਕ ਹੈ ਜੀ।
ਹਾਂ,
ਸੂਆ ਦੋਸਤੋ ਦੂਜਾ ਸੂਣਾ, 8 ਦਿਨ ਘੱਟੋ ਘੱਟ ਸਮਾਂ ਲੈ ਜੂ। ਢਿੱਲ ਢੁੱਲ ਕਾਫੀ ਜ਼ਿਆਦੀ ਆ।
ਬਾਕੀ ਲੰਮੀ ਲੰਮੀ ਵੇਖੋ ਬਹੁਤ ਜ਼ਿਆਦੀ
ਬਾਕੀ ਬੇਲ ਵੇਖੋ ਤੁਸੀਂ, ਠੀਕ ਆ, ਲੰਬਾਈ ਕਾਫੀ ਆ, ਉਚਾਈ ਪੂਰੀ ਵੱਡੀ ਵਹਿੜ ਆ, ਠੀਕ ਹੈ ਜੀ। ਵੱਡੀਆਂ ਵਹਿੜਾਂ 'ਚ ਤੁਸੀਂ ਗਿਣਤੀ ਕਰ ਸਕਦੇ ਹੋ। ਥਣ ਪੂਰਾ ਮੁੱਠੀ ਵਾਲਾ, ਸੋ ਢਿੱਲ ਢੱਲ ਕਾਫੀ ਆ। ਉਮੀਦ ਆ ਵੀ ਘੱਟੋ ਘੱਟ 8-10 ਦਿਨਾਂ ਦੇ ਵਿੱਚ ਲੇਵਾ ਪੂਰਾ ਭਰੂਗੀ, ਤੇ ਕਿਉਂਕਿ ਇਹ ਲੜ ਲੁੜ ਜਿਹੜੇ ਆ ਤੁਹਾਨੂੰ ਦਿਖਾਈ ਦੇ ਰਿਹਾ ਵੀ ਕਾਫੀ ਜ਼ਿਆਦਾ ਲੜ ਲੁੜ ਬਿਲਕੁਲ ਜਿਹੜਾ ਦੋਸਤੋ ਟਾਇਟ ਕਸਮਾਂ ਲੇਵਾ ਕਰਕੇ ਫਿਰ ਪਸ਼ੂ ਸੂਊਗਾ, ਠੀਕ ਆ।
ਤੇ ਲੱਡੂ ਦਾ ਬਹੁਤ
ਤਿੱਪਣ ਤੋਪਣ ਵਧੀਆ ਰਹੀ ਹੈ ਜੀ।
ਤਿੱਪਣ ਵਧੀਆ, ਇੱਕੋ ਜਿਹਾ ਨੀਰਾ ਦਾ ਚੌਂ ਥਾਂ ਦੇ।
ਠੀਕ ਹੈ,
ਹਾਂਜੀ, ਦੇਖੋ ਆਹ ਢਿੱਲ ਬਹੁਤ ਠੰਡੀ ਠੰਡੀ, ਕੋਈ ਗੱਲ ਨੀ, ਜਿੱਦਾਂ ਮਰਜ਼ੀ ਇਦਾਂ ਤਿੱਪੀ ਹੋਵੇ।
ਬਾਕੀ ਹੈ ਸੀਲ ਸੂਲ ਆ ਪੂਰੀ ਹੈ। ਲਓ ਜੀ, ਤੇ ਕੀ ਬਾਈ Satnam ਕੀ ਮੁੱਲ ਕਰਤਾ ਫਿਰ ਇਹਦਾ ਲੈਣ ਦੇਣ?
ਹਾਂਜੀ, ਮੁੱਲ ਦੇ ਵੀਰ ਜੀ ਜਿੱਡੀ ਵੱਡੀ ਭਾਵੇਂ 55 ਵੀ ਕਰ ਦਈਏ, ਪਰ ਆਪਾਂ 52,000 ਦੇ ਵੱਛੀ ਦੇ ਦਾਂਗੇ ਜੀ।
ਹਾਂ ਜੀ, 52 ਚ ਲੈਣ ਦੇਣ 52।
ਹਾਂਜੀ, ਹਾਂ, ਛੋਟ ਛਾਟ ਕਰਦਾ ਭੈਣ।
ਠੀਕ ਹੈ ਜੀ।
ਵੱਛੀ ਵੱਡੀ ਜੇ ਥੋੜੀ ਹੋਰ ਤਿਆਰ ਨਹੀਂ, ਵੱਛੀ 55 56,000 ਦੀ ਵਿਕਦੀ। ਹਾਂਜੀ।
ਥੋੜੀ ਜਿਹੀ ਤਿਆਰੀ ਜਿਹੜੀ ਆ ਦੋਸਤੋ, ਕੋਈ 10 ਕੁ ਦਿਨ ਦਾ ਹਜੇ ਸਮਾਂ ਹੈ। ਬਾਕੀ 52,000 ਦੀ ਬਾਈਆਂ ਦਾ ਵੀ ਦੇ ਦਾਂਗੇ, ਠੀਕ ਆ। ਲੈ ਦੇ 52,000। ਸੋ ਥਣ ਥੁਣ ਵੇਖੋਗੇ ਤੁਸੀਂ, ਪੂਰਾ ਮੁੱਠੀ ਥਣ, ਚਵਾਈ ਵਧੀਆ ਕਰਾ ਦੂਗੀ, ਹੱਥੀ ਚਵਾਈ ਜਿਹੜੇ ਵੀਰ ਨੇ ਕਰਨੀ ਹੈ। ਇੱਥੋਂ ਕੁ ਤੱਕ ਇੰਨੀ ਰੇਂਜ ਵਾਲਾ ਪਸ਼ੂ ਲੱਭ ਰਹੇ ਹੋ ਤਾਂ ਜ਼ਰੂਰ ਤੁਸੀਂ ਖਰੀਦ ਲਿਓ, ਠੀਕ ਆ। ਕੱਦ ਕੁੱਦ ਪੂਰਾ ਤੇ ਠੀਕ ਆ ਬਾਈ Satnam. ਇੱਕ ਆਪਣੇ ਕੋਲ ਜਿਹੜੀ ਲਾਸਟ ਦੇ ਵਿੱਚ ਇਹ ਤੋਕੜ ਗੱਭਣ ਜੀ।
ਹਾਂਜੀ, ਇਹ ਵਿੱਚ ਪਹਿਲਾ ਸੂਆ ਮਤਲਬ ਸੂਈ, ਗਾਂ ਦੂਜੇ ਹੱਥ 3 ਮਹੀਨੇ ਗੱਭਣ ਜੀ ਤੇ 6 ਕਿਲੋ ਦੁੱਧ ਜੀ।
ਅੱਛਾ ਜੀ, ਦੂਜਾ ਸੂਆ ਹੁਣ ਚੱਲ ਰਿਹਾ, ਪਹਿਲਣ ਸੂਈ ਚੱਲ ਰਿਹਾ, ਦੂਜੇ ਲਈ ਗੱਭਣ ਆ।
ਨਹੀਂ, ਪਹਿਲੇ ਸੂਈ ਆ ਨਾ, ਹੁਣ ਗਾਂ ਨੇ ਦੂਜੇ ਵਾਸਤੇ ਗੱਭਣ।
ਤੇ ਗੱਭਣ ਕਿੰਨੇ ਚਿਰ ਦੀ?
ਇਹ 3 ਮਹੀਨੇ ਚੈੱਕ ਪਾਸ ਆ ਜੀ।
ਚੈੱਕ ਪਾਸ, ਆਪਣੇ ਹੱਥੀਂ ਚੈੱਕ ਪਾਸ ਆ।
ਹਾਂਜੀ, ਆਪਣੇ ਹੱਥੀਂ ਚੈੱਕ ਪਾਸ ਆ।
ਤੇ ਦੁੱਧ ਕਿੰਨਾ ਹੁਣ ਚਵਾਵਾਂਗੇ ਜੀ?
ਦੁੱਧ ਵਿੱਚ ਕੋਈ 6 ਕਿਲੋ।
6 ਕਿਲੋ ਆ।
ਹਾਂਜੀ,
6 ਕਿਲੋ ਦੋਸਤੋ ਦੁੱਧ ਜਿਹੜਾ ਹੁਣ ਦੋਵੇਂ ਡੰਗ ਮਿਲਦੀ ਆ, 6 ਕਿਲੋ ਦੁੱਧ ਆ,
ਠੰਡੀ ਬੜੀ ਆ, ਮਾੜਾ ਇਦਾਂ ਹੀ ਮਤਲਬ ਵੰਗਾ ਪਾ ਕੇ ਭਾਵੇਂ ਭਾੜਾ ਭੂੜਾ ਪਾਉਣਾ ਪਾ ਲਓ, ਨਹੀਂ ਤੇ ਇਦਾਂ ਪੈ ਜਾਓ।
ਠੀਕ ਹੈ ਜੀ।
ਹਾਂਜੀ
ਤੇ ਬਿਲਕੁਲ ਦੂਜੇ ਸੂਬੇ ਲਈ ਗੱਭਣ ਆ, 3 ਮਹੀਨੇ ਦੀ ਚੈੱਕ ਪਾਸ ਆ ਬਾਈ Satnam ਸਿੰਘ ਦੇ ਹੱਥੋਂ। ਸੋ ਜਿਹੜੇ ਵੀਰ ਨੇ ਖਰੀਦਣੀ ਆ ਆਪਦੀ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰ ਸਕਦੇ ਹੋ ਤੁਸੀਂ ਵੀ। ਤੇ 6 ਕਿਲੋ ਦੁੱਧ ਆ, ਦੋਵੇਂ ਡੰਗ ਹੀ ਮਿਲਦੀ ਹੈ ਜੀ, ਪਹਾੜੇ ਚਾੜ ਤੇ ਆ,
ਹਾਂਜੀ, ਇਹ ਹੁਣੇ ਆਈ ਜਾਂ ਸਵੇਰੇ ਆਈ, ਘੰਟਾ ਕੁ ਹੋਇਆ।
ਠੀਕ ਆ। ਬਾਕੀ ਥਣ ਥੁਣ ਆਪਾਂ ਉਹ ਵੀ ਤਸੱਲੀ ਨਾਲ ਪੁੱਛ ਲਾਂਗੇ। ਬਾਕੀ ਵਿਖਾਲਾ ਤੋਂ ਥਣਾਂ ਦਾ ਵੇਖ ਸਕਦੇ ਹੋ ਤੁਸੀਂ, ਬਿਲਕੁਲ ਬਰਾਬਰ ਧਾਰਾਂ ਬਰਾਬਰ ਹੈ ਜੀ, ਇਹ ਉਲਟ ਬਹਿਣੀ ਵਾਲੇ ਪਾਸਿਓਂ।
ਐ ਵਧੀਆ ਵਧੀਆ ਚੋਣ ਇੱਕ ਨੰਬਰ ਦੀ।
ਅੱਛਾ ਠੀਕ ਹੈ।
ਆਰੀ ਬਾਹਰ ਕਿੱਥੇ ਜਾਣਾ ਨਾ ਭਾਈ ਦੀ ਆ।
ਲਓ ਜੀ, ਠੀਕ ਆ। ਸੋ ਤੋਕੜ ਗੱਬਣ ਜਿਹੜਾ ਨਗ ਜਿਹੜਾ ਦੋਸਤੋ ਲਾਸਟ ਤੇ ਤੁਹਾਨੂੰ ਦਿਖਾਇਆ, ਤੇ ਇੱਕ ਸਾਈਡ ਤੋਂ ਮੈਨੂੰ ਲੱਗਾ ਸੀਗਾ ਬਾਈ ਸਕਦੇ ਆਪਣਾ ਦੂਜਾ ਬਾਈ Satnam ਜਿਵੇਂ ਥੋੜਾ ਜਿਹਾ
ਉਹ ਨਾ ਥੋੜੀ ਜਿਹੀ ਦੂਜਾ ਨੰਗ ਦਾ ਸਵੇਰੇ ਚੋਈ ਸੀ, ਉਹ ਥੋੜਾ ਜਿਹਾ ਵੱਧ ਘੱਟ ਚੋਇਆਗਾ, ਲਾਵਾਂ ਬਾਹਾਂ ਫੜ ਕੇ ਚੋਇਆਗਾ।
ਚਵਾਈ ਦੇ ਵਿੱਚ ਵੱਧ ਘੱਟ ਹੋਈ
ਤੇ ਥਾਂ ਦਾ ਨਾ ਥਾਣੇ ਅਗਲੇ ਨਾਲ ਅਗਲਾ, ਮਗਲਾ ਮਗਲਾ ਬਰਾਬਰ ਹੋਊਗਾ।
ਆਵਾ ਤਾਂ ਤਸੱਲੀ ਕਰੇ ਕੋਈ।
ਕੋਈ ਜਿੱਦਾਂ ਮਰਜ਼ੀ ਕੋਈ ਚੋਏ, ਕੋਈ ਚੱਕਰ ਨਹੀਂਗਾ।
ਬਿਲਕੁਲ। ਤੇ ਤੋਕੜ ਗੱਬਣੇ ਦਾ ਫਿਰ ਕੀ ਮੁੱਲ ਕੀ ਰਹੂਗਾ ਅੱਜ ਜੀ?
ਹਾਂਜੀ। ਉਹਦੇ ਵਸ਼ੀ ਦਾ ਕੱਦ ਕੁੱਦ ਤੇ ਚੰਗਾ ਤਨਾ, ਭਾਵੇਂ 15 16 ਕਰ ਲਈਏ, 13,000 ਦੀ ਦੇ ਦਾਂਗੇ।
ਹਾਂਜੀ, ਹਾਂ, 13,000 ਦੀ।
ਹਾਂ, ਦੇ ਦਾਂਗੇ।
ਠੀਕ ਹੈ ਜੀ, 13,000 ਦੀ ਆ ਦੋਸਤੋ। ਅੱਗੇ ਉਮੀਦ ਇਹ ਆ ਵੀ ਪਸ਼ੂ ਬਿਲਕੁਲ 3 ਮਹੀਨੇ ਦਾ ਗੱਭਣਾ, 7 ਮਹੀਨੇ ਕੋਈ 6 ਮਹੀਨੇ ਘੱਟੋ ਘੱਟ ਜਿਹੜਾ ਸਮਾਂ ਬਿਲਕੁਲ ਸਾਂਭਣਾ, ਤੇ 6 ਕਿਲੋ ਦੁੱਧ ਵੀ ਹਾਜ਼ਰ ਹੈ।
ਅਵਸ਼ੀ 25 26 ਹਜ਼ਾਰ ਦੀ ਤਿਆਰ ਹੋਈ ਫਿਰ, ਨਾਲ ਦੁੱਧ ਹੀ ਇਹਨਾਂ ਦੇ ਨਾਲ, ਦੁੱਧ ਵੀ ਸੰਘਣਾ ਚਿੱਟਾ ਮਈਆਂ ਵਰਗਾ।
ਠੀਕ ਹੈ, ਨਾਲ ਦੁੱਧ ਦਿੱਤੀ ਜਾਊਗੀ। ਠੀਕ ਹੈ ਜੀ।
ਕ੍ਰੋਸ ਆ ਨਾ,
ਲਓ ਜੀ, ਕ੍ਰੋਸ ਆ ਤੇ ਸੀਲ ਸਾਊ ਪੂਰੀ ਆ। ਠੀਕ ਹੈ ਜੀ।
ਸੀਲ ਲੱਗ ਪੂਰੀ, ਲੱਤ ਨਹੀਂ ਪੁੱਟਦੀ ਕਰਮ ਵਾਲੀ।
ਤੇ ਆਹ ਥਣ ਜੇ ਤਿੰਨ ਥਾਣਾ, ਪਿਛਲੇ ਬੰਨੇ ਬੈਕ ਥਾਣਾ ਥੋੜਾ ਜਿਹਾ ਵੀਰਾਂ ਦਾ ਵੀ ਚੁਵਾਈ ਹੋ ਗਈ ਹੈ ਜਾਂ ਕੁਝ ਵੀ ਆ, ਤੇ ਬਾਕੀ ਧਾਰ ਜਿਹੜੀ ਇੱਕ ਸਾਰ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚੁਵਾਈ ਕਰੋ, ਤਸੱਲੀ ਕਰੋ। ਠੀਕ ਹੈ ਜੀ। 13,000 ਨੈਟ ਪ੍ਰਾਈਸ ਜਿਹੜਾ 13,000 ਆ।
ਹਾਂਜੀ।
ਤੇ ਬਾਈ Satnam, ਪਸ਼ੂ ਅੱਜ 4 ਵਿਕਾਊ ਆ।
ਹਾਂਜੀ, ਚਾਰ ਆ ਜੀ।
ਠੀਕ ਆ, ਤੇ ਦਈਏ ਸੰਪਰਕ ਨੰਬਰ ਆਪਣੇ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤੋਂ।
ਹਾਂਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਨੰਬਰ ਜਿਹੜੇ ਆ ਬਾਈ Satnam ਸਿੰਘ ਦੇ ਆਪਾਂ ਹਰ ਵਾਰ ਦੀ ਤਰ੍ਹਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ।
ਇਹਦੀਆਂ ਮਾਰੇ ਤਾਂ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।